ਅੱਜ ਤੜਕਸਾਰ ਹੋ ਰਹੀ ਭਾਰੀ ਬਾਰਿਸ਼ ਕਾਰਨ Ajnala ਵਿੱਚ ਵਸੀਕਾ ਨਵੀਸ ਦੀ ਦੁਕਾਨ ਦੀ ਛੱਤ ਡਿੱਗਣ ਨਾਲ ਦੁਕਾਨ ਵਿੱਚ ਪਿਆ ਸਾਰਾ ਸਮਾਨ ਸੜ ਕੇ ਤਬਾਹ ਹੋ ਗਿਆ, ਜਿਸ ਕਾਰਨ ਦੁਕਾਨ ਵਿੱਚ ਪਿਆ Computer, Laptop, ਅਸ਼ਟਾਮ ਅਤੇ ਹੋਰ ਕੀਮਤੀ ਸਮਾਨ ਮਲਬੇ ਹੇਠ ਆਉਣ ਕਰਕੇ ਖਰਾਬ ਹੋ ਗਿਆ ਹੈ। ਹਾਲਾਂਕਿ ਜਾਨੀ ਨੁਕਸਾਨ ਦਾ ਬਚਾਅ ਰਿਹਾ, ਪਰ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ।
ਮੈਂ ਬਲਜਿੰਦਰ ਸਿੰਘ ਮਾਹਲ, ਵਸੀਕਾ ਨਵੀਸ, ਤਹਿਸੀਲ ਕੰਪਲੈਕਸ Ajnala. ਮੇਰੀ ਅਤੇ ਸਰਦਾਰ ਜਸਵੰਤ ਸਿੰਘ ਭਿੰਡਰ ਦਾ ਸ਼ਾਮਪੁਰ Ajnala, ਇਹਨਾਂ ਦੁਕਾਨ ਸਾਂਝੀ ਸੀ। ਬੀਤੀ ਰਾਤ ਹੋਈ ਬਰਸਾਤ ਨਾਲ ਇੱਕ ਤੇ ਦੁਕਾਨ ਦੀ ਛੱਤ ਡਿੱਗ ਪਈ ਹੈ, ਜਿਸ ਦੇ ਨਾਲ ਜਦੋਂ ਸਵੇਰੇ ਅਸੀਂ ਆਏ ਹਾਂ ਤਾਂ ਸਵੇਰੇ ਰੂਟੀਨ ਚ ਆ ਕੇ ਦੁਕਾਨ ਖੋਲ੍ਹਣ ਲੱਗੇ ਸਾਨੂੰ ਪਤਾ ਲੱਗਾ, ਜਿਸ ਦੇ ਨਾਲ ਸਾਡੇ Laptop, ਪ੍ਰਿੰਟਰ ਸੀ ਵਿੱਚ, ਇਨਵਰਟਰ, ਬੈਟਰੀਆਂ ਤੇ ਸਰਕਾਰੀ ਸਾਡੇ ਕੋਲ ਜਿਹੜਾ ਅਸਟਾਮਾਂ ਦੇ ਸਟਾਕ ਜਿਹੜਾ ਸੀਗਾ, ਰਜਿਸਟਰ ਸੀਗੇ, ਵਸੀਕਾ ਨਵੀਸ ਤੇ ਰਜਿਸਟਰ ਸੀ ਤੇ ਹੋਰ ਵੀ ਤਾਂ ਸਾਰੀ ਸਾਡੀ ਸਟੇਸ਼ਨਰੀ ਸੀ। ਇਹਦੇ ਨਾਲ ਨਾਲ ਸਾਡਾ ਜੋ ਵੀ ਫਰਨੀਚਰ ਵਗੈਰਾ ਸੀਗਾ, ਉਹ ਸਾਰਾ ਹੀ ਡੈਮੇਜ ਹੋ ਗਿਆ।
ਕਿੰਨੇ ਕੁ ਦਾ ਨੁਕਸਾਨ ਹੋਇਆ ਪੈਸਿਆਂ ਤੋਂ?
ਸਾਡੇ ਕਰੀਬ 4-5 ਲੱਖ ਤੋਂ ਉੱਪਰ ਦਾ ਨੁਕਸਾਨ ਹੋ ਗਿਆ। ਇਹਦੇ ਨਾਲ ਇਸ ਤਰ੍ਹਾਂ ਵੀ ਤਹਿਸੀਲ, ਨਵੀਂ ਤਹਿਸੀਲ ਬਣੀ ਨੂੰ ਕਰੀਬ 1.5 ਸਾਲ ਤੋਂ ਉੱਪਰ ਹੋ ਚੱਲਿਆ ਵਾ। ਅਸੀਂ ਤਾਂ ਸੰਬੰਧਿਤ ਪ੍ਰਸ਼ਾਸਨ ਨੂੰ ਬੜੀ ਵਾਰੀ ਬੇਨਤੀ ਕਰ ਚੁੱਕੇ ਹਾਂ ਕਿ ਜਿੰਨੇ ਵੀ ਤਹਿਸੀਲ ਕੰਪਲੈਕਸ ਜਿਹੜੀ ਪੁਰਾਣੀ ਹੈ, ਉਹਦੇ ਵਿੱਚ ਜਿੰਨੇ ਵੀ ਦਫ਼ਤਰ ਨੇ ਵਸੀਕਾ ਨਵੀਸਾਂ ਦੇ, ਟਾਈਪਿਸਟਾਂ ਦੇ, ਸਟਾਂਪਰਸਾਂ ਦੇ, ਉਹਨਾਂ ਦੀ ਹਾਲਤ ਬੜੀ ਮਾੜੀ ਆ ਤੇ ਸਾਨੂੰ ਉੱਥੇ ਨਵੀਂ ਤਹਿਸੀਲ 'ਚ ਜਿਹੜੇ ਆ ਸਾਨੂੰ ਦਫ਼ਤਰਾਂ ਵਾਸਤੇ ਜਗ੍ਹਾ ਅਲਾਟ ਕਰਕੇ ਦਿੱਤੀ ਜਾਵੇ ਤਾਂ ਕਿ ਅਸੀਂ ਨਵੀਂ ਜਗ੍ਹਾ ਬਣਾ ਸਕਦੇ ਹਾਂ। ਜੇਕਰ ਸਾਨੂੰ ਸਮੇਂ ਸਿਰ ਜਗ੍ਹਾ ਉੱਥੇ ਦਿੱਤੀ ਹੁੰਦੀ ਤੇ ਸਾਡਾ ਇਹ ਨੁਕਸਾਨ ਨਹੀਂ ਸੀ ਹੋਣਾ। ਤੇ
ਦੇਖਿਆ ਕਾਫੀ ਜੇ ਹੈਗੇ ਆ ਦਫ਼ਤਰ, ਕਾਫੀ 24 ਜਿਹੜੇ ਵਸੀਕਾ ਨਵੀਸ ਦੇ, ਕੀ ਉਹਨਾਂ
ਸਾਰੇ ਖਸਤਾ ਹੋਏ ਆ।
ਸਾਰੇ ਵਸੀਕਾ ਨਵੀਸਾਂ ਦੇ ਜਿਹੜੇ ਜਿੰਨੇ ਵੀ ਹੈਗੇ ਨਾ ਦਫ਼ਤਰ, ਵਸੀਕਾ ਨਵੀਸ, ਟਾਈਪਿਸਟ, ਸਟਾਫ, ਸਾਰਿਆਂ ਦੀ ਹਾਲਤ ਖਸਤਾ ਵਾ। ਚਲੋ ਅਸੀਂ ਤਾਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਕਿਤੇ ਦਿਨ ਵੇਲੇ ਇਹੋ ਜਿਹਾ ਹਾਦਸਾ ਵਾਪਰਦਾ ਤਾਂ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਪਰਮਾਤਮਾ ਨੇ ਚਲੋ ਸਾਨੂੰ ਇਹ ਮਿਹਰ ਕਰਕੇ ਬਚਾ ਲਿਆ ਸਾਰਿਆਂ ਨੂੰ।
ਮੈਂ ਅਜੈਬ ਸਿੰਘ, ਵਸੀਕਾ ਨਵੀਸ ਯੂਨੀਅਨ Ajnala ਪ੍ਰਧਾਨ। ਰਾਤ ਜਿਹੜੀ ਲੰਘੀ ਆ, ਦਰਮਿਆਨੀ ਰਾਤ ਦੇ ਬਾਰਿਸ਼ ਹੋਣ ਦੇ ਨਾਲ ਸਾਡੀਆਂ ਜਿਹੜੀਆਂ ਖਸਤਾ ਹਾਲਤ ਦੁਕਾਨਾਂ ਨੇ, ਚੈਂਬਰਾਂ ਨੇ ਵਸੀਕਾ ਨਵੀਸਾਂ ਦੇ, ਟਾਈਪਿਸਟਾਂ ਦੇ ਤੇ ਸਟੈਂਪ ਵੈਂਡਰਾਂ ਦੇ, ਇਹ ਸਾਰੇ ਚੋਣ ਡਏ ਆ। ਸਾਰਿਆਂ ਦੀਆਂ ਹੀ ਕੰਧਾਂ ਪਾਟੀਆਂ ਨੇ, ਲੈਂਟਰ ਵੀ ਜਿਹੜੇ ਉਹਨਾਂ ਦੇ ਚਰਿੱਪੜ ਡਿੱਗਣ ਡਏ ਨੇ। ਬਹੁਤ ਹੀ ਤਰਸਯੋਗ ਹਾਲਤ ਆ। ਤੇ ਰਾਤ ਭਿੰਡਰ ਸਾਹਿਬ ਦਾ ਤੇ ਮਾਹਲ ਸਾਹਿਬ ਦਾ ਜਿਹੜੀ ਦੁਕਾਨ ਆ, ਉਹ ਉੱਤੋਂ ਛੱਤ ਡਿੱਗ ਪਈ ਆ ਮੀਂਹ ਦੇ ਕਰਕੇ। ਇਹਨਾਂ ਦਾ Laptop, ਪ੍ਰਿੰਟਰ ਜਿਹੜਾ ਸਟੇਸ਼ਨਰੀ ਸੀ, ਸਟਾਂਪਸ ਫਰੋਸ਼ ਦੇ ਜਿਹੜੇ ਉਹਦਾ ਮਾਲ ਆ, ਉਹ ਸਾਰਾ ਭਿੱਜ ਕੇ ਸੜ ਕੇ ਸੁਆਹ ਹੋ ਗਿਆ, ਫਰਨੀਚਰ ਟੁੱਟ ਗਿਆ, ਬਹੁਤ ਸਾਰਾ 4-5 ਲੱਖ ਦਾ ਇਹਨਾਂ ਦਾ ਨੁਕਸਾਨ ਹੋ ਗਿਆ। ਮੈਂ ਸਮਝਣਾ ਵੀ ਮਹਾਰਾਜ ਦੀ ਕਿਰਪਾ ਹੋਈ ਆ, ਚਲੋ ਜਾਨੀ ਨੁਕਸਾਨ ਨਹੀਂ ਹੋਇਆ। ਜੇ ਕਿਤੇ ਦਿਨੇ ਹੁੰਦਾ ਤੇ 4-5 ਬੰਦੇ ਆਪ ਹੁੰਦੇ ਨੇ ਇੱਥੇ ਕੰਮ ਕਰਨ ਵਾਲੇ ਤੇ 15-20 ਜਿਹੜੇ ਕਸਟਮਰ ਨੇ ਉਹ ਬੈਠੇ ਹੁੰਦੇ ਨੇ, ਉਹਨਾਂ ਦਾ ਜਾਨੀ ਨੁਕਸਾਨ ਹੋਣਾ ਸੀਗਾ ਤੇ ਸਾਰੀ ਜਿਹੜੀ ਜ਼ਿੰਮੇਵਾਰੀ ਆ ਇਹ ਸਰਕਾਰ ਦੀ ਹੋਣੀ ਸੀਗੀ। ਹੁਣ ਵੀ ਮੈਂ ਸਮਝਣਾ ਕਿ ਸਰਕਾਰ ਦੀਆਂ ਬਹੁਤ ਵੱਡੀਆਂ ਨਾਕਾਮੀਆਂ ਨੇ, ਫੇਲੀਅਰ ਆ। 5 ਸਾਲ ਪਹਿਲਾਂ, ਉਹ ਤੋਂ 5 ਸਾਲ ਪਹਿਲਾਂ ਅਕਾਲੀ ਸਰਕਾਰ ਦੇ ਵੇਲੇ ਉੱਥੇ ਜਿਹੜੀ ਜ਼ਮੀਨ ਆ ਉਹ ਅਕਵਾਇਰ ਹੋਈ ਤੇ ਉੱਥੇ ਤਹਿਸੀਲ ਦੀ ਬਿਲਡਿੰਗ ਬਣੀ। ਅਕਾਲੀ ਸਰਕਾਰ ਜਿਹੜੀ ਆ ਉਹਦਾ ਟਾਈਮ ਬਾੜ ਹੋ ਗਿਆ, ਉਹ ਜਾਂਦੀ ਰਹੀ, ਕਾਂਗਰਸ ਸਰਕਾਰ ਆ ਗਈ। 5 ਸਾਲ ਕਾਂਗਰਸ ਸਰਕਾਰ ਨੇ ਵੀ ਕੁਝ ਨਹੀਂ ਕੀਤਾ। ਹੁਣ ਸਾਨੂੰ ਬਹੁਤ ਵੱਡੀਆਂ ਆਸਾਂ ਸੀਗੀਆਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਇਹ ਸਾਡਾ ਵੀ ਕੋਈ ਸੁਣਵਾਈ ਹੋਊਗੀ। ਅਸੀਂ ਬੜੀ ਵਾਰੀ ਮੰਤਰੀ ਸਾਹਿਬ ਨੂੰ ਮਿਲ ਚੁੱਕੇ ਹਾਂ, ਬਤੌਰ ਡੈਪੂਟੇਸ਼ਨ ਯੂਨੀਅਨ ਦੇ ਤੌਰ ਤੇ ਮਿਲ ਕੇ ਆ ਚੁੱਕੇ ਹਾਂ, ਸਾਨੂੰ ਲਾਰਿਆਂ ਤੋਂ ਸਿਵਾ ਕੁਝ ਨਹੀਂ ਮਿਲਿਆ। ਅੱਜ ਇਸ ਚੀਜ਼ ਦਾ ਨੁਕਸਾਨ ਹੋਇਆ ਵਾ, ਜਿਹੜੀਆਂ ਸਾਨੂੰ ਜੇ ਚੈਂਬਰ ਅਲਾਟ ਹੋਏ ਹੁੰਦੇ, 2.5 ਸਾਲ ਹੋ ਗਏ ਆ ਸਰਕਾਰ ਬਣੀ ਨੂੰ। ਅਸੀਂ ਸਰਕਾਰ ਬਣਦਿਆਂ ਹੀ ਬੜੀਆਂ ਆਸਾਂ ਰੱਖੀਆਂ ਸੀ ਵੀ ਸਾਨੂੰ ਉੱਥੇ ਚੈਂਬਰ ਅਲਾਟ ਹੋ ਜਾਣਗੇ। ਡੀਸੀ ਸਾਹਿਬ ਨੇ ਮਨਜ਼ੂਰ ਕੀਤੇ ਨੇ। ਜਦੋਂ ਉੱਥੇ ਮਹੂਰਤ ਹੋਇਆ ਨਵੀਂ ਤਹਿਸੀਲ ਦਾ, ਅਸੀਂ ਉੱਥੇ ਸਾਰਿਆਂ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਸਾਡੇ ਚੈਂਬਰ ਜਿਹੜੇ ਨੇ ਉਹ ਨਕਸ਼ੇ ਦੇ ਵਿੱਚ ਨਹੀਂ ਪਾਏ ਗਏ, ਉਹ ਨਕਸ਼ੇ ਦੇ ਵਿੱਚ ਪਾ ਕੇ ਉਹਨਾਂ ਦੀ ਅਲਾਟਮੈਂਟ ਹੋ ਗਈ ਆ। ਪਰ ਉਹ ਅਸੀਂ ਸਰਕਾਰ ਨੂੰ ਰਿਕੁਐਸਟ ਕੀਤੀ ਵੀ ਸਾਨੂੰ ਸਰਕਾਰੀ ਤੌਰ ਤੇ ਬਣਾ ਕੇ ਦਿੱਤੇ ਜਾਣ, ਪਰ ਉਹ ਕਿਸੇ ਕਾਰਨ ਸਾਡੀ ਗ੍ਰਾਂਟ ਹੀ ਨਹੀਂ ਆਈ, ਸਾਨੂੰ ਸਰਕਾਰੀ ਫੰਡ ਹੀ ਨਹੀਂ ਮਿਲਿਆ ਚੈਂਬਰ ਬਣਾਉਣ ਲਈ। ਅਸੀਂ ਹਾਰ ਕੇ ਫੈਸਲਾ ਲਿਆ ਵੀ ਅਸੀਂ ਆਪਣੇ ਤੌਰ ਤੇ ਬਣਾ ਲੈਂਦੇ ਹਾਂ ਜੀ, ਸਾਡੀਆਂ ਜਾਨਾਂ ਬਚਾ ਲਓ ਇੱਥੋਂ ਸਾਨੂੰ। ਆਹ ਸਾਡੇ ਚੈਂਬਰ ਜਿਹੜੇ ਨੇ ਚੋਂਦੇ ਨੇ, ਟੁੱਟੇ ਨੇ, ਅਸੀਂ ਕਿਸੇ ਵੇਲੇ ਵੀ ਸਾਰੇ ਥੱਲੇ ਆ ਸਕਦੇ ਹਾਂ। ਪਰ ਇੰਨੀ ਬੜੀ ਵਾਰੀ ਅਸੀਂ ਐਸਡੀਐਮ ਸਾਹਿਬ ਨੂੰ ਮਿਲ ਚੁੱਕੇ ਹਾਂ। ਐਸਡੀਐਮ ਦਫ਼ਤਰ ਚਲਾ ਗਿਆ ਕਿਉਂਕਿ ਉਹ ਪਹੁੰਚ ਰੱਖਦੇ ਨੇ, ਉਹਨਾਂ ਦੇ ਜੇ ਕੋਈ ਮੌਤ ਹੁੰਦੀ ਆ ਜਾਂ ਕੋਈ ਨੁਕਸਾਨ ਹੁੰਦਾ ਆ ਤੇ ਉਹ ਵਡਮੁੱਲਾ ਆ ਸਾਡੀ। ਹੁਣ ਮੈਂ ਇਹ ਕਹਿਣਾ ਚਾਹੁੰਦਾ ਵੀ ਜਿੰਨਾ ਚਿਰ ਸਾਡੇ ਉੱਥੇ ਚੈਂਬਰ ਅਲਾਟ ਨਹੀਂ ਹੁੰਦੇ, ਸਾਨੂੰ ਡੀਮਾਰਕੇਸ਼ਨ ਨਹੀਂ ਕਰਕੇ ਦਿੱਤੀ ਜਾਂਦੀ, ਅਸੀਂ ਸਾਰੇ ਹੀ ਵਸੀਕਾ ਨਵੀਸ, ਟਾਈਪਿਸਟ, ਸਟੈਂਪ ਵੈਂਡਰ ਅਸੀਂ ਕੰਮ ਬੰਦ ਰੱਖਾਂਗੇ ਤੇ ਉੱਥੇ ਦਰੀਆਂ ਵਿਛਾ ਕੇ ਨਵੀਂ ਤਹਿਸੀਲ ਕੰਪਲੈਕਸ ਵਿੱਚ ਬਹਿ ਜਾਂਗੇ। ਕੰਮ ਉਦੋਂ ਸ਼ੁਰੂ ਕਰਾਂਗੇ ਜਦੋਂ ਸਾਡੇ ਚੈਂਬਰ ਜਿਹੜੇ ਆ ਉਹ ਸਾਨੂੰ ਅਲਾਟ ਹੋਣਗੇ, ਕਿਉਂਕਿ ਇਹਨਾਂ ਦੇ ਵਿੱਚ ਸਾਨੂੰ ਜਾਨੀ ਖਤਰਾ ਵਾ। ਅਸੀਂ ਆਪਣਾ ਆਪ ਬਚਾ ਕੇ ਉੱਥੇ ਬੈਠੇ ਰਵਾਂਗੇ, ਜਿੰਨਾ ਚਿਰ ਸਾਨੂੰ ਚੈਂਬਰ ਅਲਾਟ ਨਹੀਂ ਹੁੰਦੇ ਅਸੀਂ ਕੋਈ ਕੰਮ ਨਹੀਂ ਕਰਾਂਗੇ। ਇਹ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ, ਜੋ ਵੀ ਮਾਲੀ ਨੁਕਸਾਨ ਆ, ਜੋ ਵੀ ਇਹਨਾਂ ਦਾ ਨੁਕਸਾਨ ਹੋਊਗਾ, ਉਹ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ।